ਜਨਾ ਮੈਨੂੰ ਕਿਸੇ ਦਾ ਫੋਨ ਆਇਆ ਤੇ ਪਤਾ ਲੱਗਿਆ ਕਿ ਤਿੰਨ ਬੰਦੇ ਸ਼ਰਾਬ ਪੀਂਦੇ ਸੀ ਦੇਸੀ, ਉਹ ਤਿੰਨਾਂ ਦੀ ਮੌਤ ਹੋ ਗਈ ਹੈ। ਮੈਂ ਇੱਥੇ ਆਇਆ ਤਾਂ ਮੈਂ ਇੱਕ ਬੱਚੇ ਦੇ ਮਾਤਾ ਜੀ ਨੂੰ ਮਿਲਿਆ ਔਰ ਬੱਚਾ ਨੂੰ ਮੈਂ ਦੇਖਿਆ ਮੋਰਚਰੀ ਲੈ ਕੇ ਆਏ ਆ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਮੈਂ। ਮਾਤਾ ਜੀ ਦਾ ਕਹਿਣਾ ਹੈ ਕਿ ਤਿੰਨ ਬੱਚੇ ਸ਼ਰਾਬ ਪੀ ਰਹੇ ਸੀ, ਦੇਸੀ ਸ਼ਰਾਬ, ਔਰ ਦੇਸੀ ਸ਼ਰਾਬ ਪੀਂਦੇ ਪੀਂਦੇ ਉਹਨਾਂ ਨੂੰ ਉਸ ਤੋਂ ਬਾਅਦ ਮੂੰਹ ਦੇ ਵਿੱਚੋਂ ਜਿਵੇਂ ਹੁੰਦਾ ਨਾ ਝੱਗ ਆ ਜਾਂਦੀ ਹੈ, ਝੱਗ ਆ ਗਈ ਔਰ ਤਿੰਨੋਂ ਲੇਟ ਲੰਮੇ ਪਏ ਸੀ। ਤਾਂ ਉਹਨੂੰ ਕਿਸੇ ਨੂੰ ਫੋਨ ਆਇਆ ਉਹਨਾਂ ਨੂੰ ਕਿ ਤੁਹਾਡਾ ਬੇਟਾ ਜਿਹੜਾ ਉਹਨੂੰ ਆ ਕੇ ਚੈੱਕ ਕਰ ਲਓ। ਕਹਿੰਦੇ ਜਦੋਂ ਅਸੀਂ ਗਏ ਹਾਂ, ਹਸਪੀਟਲ ਲੈ ਕੇ ਆਏ ਹਾਂ ਤੇ ਹਸਪੀਟਲ ਆਉਂਦੇ ਡਾਕਟਰ ਸਾਹਿਬ ਨੇ ਕਿਹਾ ਕਿ ਡੈਥ ਹੋ ਚੁੱਕੀ ਹੈ। ਇੱਕ ਡੈੱਡ ਬੋਡੀ ਇੱਥੇ ਆਈ ਹੈ, ਦੋ ਬਾਜੀਗਰ ਮਹੱਲੇ ਵਾਲੇ ਹੈਗੇ, ਉਹ ਬਾਜੀਗਰ ਜਿਹੜੇ ਹੈਗੇ ਕਹਿੰਦੇ ਆਪਣੇ ਘਰੇ ਲੈ ਗਏ ਹੈਗੇ ਆ, ਤਾਂ ਉਹਦੀ ਬਾਡੀ SHO ਸਾਹਿਬ ਹੁਣ ਲੈ ਕੇ ਆਣਗੇ, ਜੋ ਪੁਲਿਸ ਦੀ ਇੱਕ ਡਿਊਟੀ ਬਣਦੀ ਹੈ। ਅਗਰ ਨਹੀਂ ਲੈ ਕੇ ਆਉਂਦੇ, ਕਿਉਂਕਿ ਮੈਨੂੰ ਪਤਾ ਲੱਗਿਆ, ਕਿਸੇ ਨੇ ਗੱਲ ਮੈਨੂੰ ਹੁਣ ਕੀਤੀ ਹੈ, ਹੁਣ ਕਨਫਰਮ ਨਹੀਂ ਗੀ, ਕਿ ਸ਼ਾਇਦ ਇਸ ਆਮ ਆਦਮੀ ਪਾਰਟੀ ਦੇ ਕਿਸੇ ਬੰਦਿਆਂ ਨੇ ਜਾ ਕੇ ਉਹਨਾਂ ਨੂੰ ਅਪਰੋਚ ਕੀਤਾ ਕਿ ਤੁਸੀਂ ਇਹਨੂੰ ਘਰੇ ਲੈ ਜਾਓ, ਹਸਪਤਾਲ ਲਿਆਉਣ ਦੀ ਲੋੜ ਨਹੀਂ ਹੈਗੀ। ਇਹ ਮੈਨੂੰ ਹੁਣੇ ਹੁਣੇ ਕਿਸੇ ਨੇ ਦੱਸੀ ਗੱਲ। ਦੇਖੋ, ਗੱਲ ਹੈ ਕਿ ਜਿਹੜੇ ਬੰਦਿਆਂ ਨੇ ਸ਼ਾਮ ਨੂੰ 3 ਵਜੇ ਤੋਂ ਬਾਅਦ ਸ਼ਰਾਬ ਆਪ ਪੀਣੀ ਹੈ ਤੇ ਯੁੱਧ ਚਲਾਉਣਾ, ਨਸ਼ਿਆਂ ਵਿਰੁੱਧ ਯੁੱਧ, ਗੱਲਾਂ ਕਰਨੀਆਂ, ਪਹਿਲੀ ਗੱਲ ਹੈ ਕਿ ਇਹਨਾਂ ਦੇ ਉੱਤੇ 302 ਦੀ FIR register ਹੋਣੀ ਚਾਹੀਦੀ ਹੈ, ਮਰਡਰ ਕੇਸ ਦੀ FIR register ਹੋਣੀ ਚਾਹੀਦੀ ਹੈ। ਪੁਰਾਣੇ ਲਾਅ 302 ਹੁੰਦਾ ਸੀਗਾ, ਉਹ ਤਾਂ ਹੋਣੀ ਚਾਹੀਦੀ ਹੈ ਕਿਉਂਕਿ CM ਸਾਹਿਬ ਨੇ ਆਪਣੇ ਮੂੰਹੋਂ ਆਪ ਬਿਆਨ ਦਿੱਤੇ ਸੀ ਕੈਪਟਨ ਅਮਰਿੰਦਰ ਸਿੰਘ ਦੀ ਵਾਰੀ ਕਿ ਮਰਡਰ ਦਾ FIR register ਕਰਾਓ ਇਹਨਾਂ ਦੇ, ਜਿਹੜੇ ਬੰਦੇ ਹੂਚਦੇ ਹੈਗੇ ਆ। ਔਰ ਇੱਥੇ ਦੇਖੋ 25 ਡੈਥਸ ਉੱਥੇ ਹੋ ਗਈਆਂ ਮਜੀਠੀਏ 'ਚ, ਤੇ ਤਿੰਨ ਜਿਹੜੀਆਂ ਮੌਤਾਂ ਹੈਗੀਆਂ ਨੇ ਉਹ ਲੁਧਿਆਣੇ ਕਹਿੰਦੇ ਹੋ ਗਈਆਂ। ਹਾਲਾਂਕਿ ਇੱਕ ਤਾਂ ਕਨਫਰਮਡ ਆ, ਦੋ ਅਨਕਨਫਰਮਡ ਆ, ਪਰ ਲੋਕਾਂ ਨੇ ਆ ਕੇ ਮੈਨੂੰ ਕਿਸੇ ਨੇ ਦੱਸਿਆ, ਹੁਣੇ ਹੁਣੇ ਆ ਕੇ ਦੱਸਿਆ ਕਿ ਉਹ ਦੋ ਵੀ ਮੌਤਾਂ ਹੋ ਚੁੱਕੀਆਂ ਤੇ ਬਾਡੀ ਦੇਖ ਕੇ ਆਏ ਨੇ। ਸੋ ਇਹ ਜਿਹੜੇ ਬੰਦੇ ਹੈਗੇ ਆ, ਇਹ ਸਾਡਾ CM ਹੋਵੇ ਜਾਂ ਲੋਕਲ ਜਿਹੜੇ ਬੰਦੇ ਹੈਗੇ ਨੇ, ਜਿੰਨੇ ਵੀ ਇਨਵੋਲਵਡ ਹੈ, ਠੇਕੇਦਾਰ ਵਗੈਰਾ, ਮੈਂ ਪੂਰੀ ਗੱਲ ਕਰਨ ਲੱਗਿਆ ਮੈਂ A to Z, ਔਰ ਐਕਸਾਈਜ਼ ਮਿਨਿਸਟਰ ਸਪੈਸ਼ਲੀ, ਇਹ ਸਾਰਿਆਂ ਦੇ FIR register ਹੋਣੀ ਚਾਹੀਦੀ ਹੈ ਔਰ FIR ਇਦਾਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਸਬਕ ਚਲੇ ਜਾਵੇ। ਔਰ ਜਿਹੜੇ ਨਾ ਪਾਲੇ ਹੋਏ ਨਾ ਠੇਕੇਦਾਰ ਪਾਲੇ ਹੋਏ ਆ, ਦੇਸੀ ਸ਼ਰਾਬ ਵਾਲੇ, ਦੂਜੇ ਜਿਹੜੇ ਪਾਲੇ ਹੋਏ ਆ, ਜਿਹੜੇ ਨਕਲੀ ਸ਼ਰਾਬ ਦਿੰਦੇ ਹੈਗੇ ਆ, ਇਹ ਬੰਦਿਆਂ ਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਹੈ। ਔਰ ਮੈਂ ਤਾਂ ਇੱਥੇ ਤੱਕ ਕਹਿਣਾ ਕਿ ਇੰਨੀਆਂ ਮੌਤਾਂ ਹੋ ਰਹੀਆਂ ਨੇ, ਇਹਨਾਂ ਨੂੰ ਸਿਟੀਜ਼ਨਸ ਬਾਰੇ, ਰੈਜ਼ੀਡੈਂਟਸ ਬਾਰੇ, ਲੋਕਾਂ ਬਾਰੇ ਕੋਈ ਹੈ ਨਹੀਂਗਾ ਧਿਆਨ। ਇਹ ਸਰਕਾਰ ਟੁੱਟਣੀ ਚਾਹੀਦੀ ਹੈ ਤੇ ਇਹ ਸਰਕਾਰ ਇਸੇ ਮੁੱਦੇ ਦੇ ਉੱਤੇ, ਮੌਤਾਂ ਦੇ ਮੁੱਦੇ ਦੇ ਉੱਤੇ ਗਵਰਨਰ ਰਾਜ ਲੱਗਣਾ ਚਾਹੀਦਾ ਹੈਗਾ ਇਮੀਡੀਏਟ ਵਾਸਤੇ। ਮੈਂ ਤਾਂ BJP ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਰਿਕੁਐਸਟ ਕਰੂੰਗਾ।
ਹੁਣੇ ਇਸ ਟਾਈਮ ਇੱਕ ਰਿੰਕੂ ਸਨ of Nathu Ram the dead body ਆਈ ਹੈ, ਜਿਹਦੀ ਡੈਥ ਕੁਝ ਸੰਦਿਗਧ ਸਰਕਮਸਟੈਂਸਸ 'ਚ ਹੋਈ ਹੈ ਤੇ ਡੈਥ ਦਾ ਜੋ ਐਗਜ਼ੈਕਟ ਕਾਜ਼ ਹੈ ਉਹ ਕੱਲ ਪੋਸਟਮਾਰਟਮ ਕਰਵਾ ਕੇ ਹੀ ਦੱਸ ਪਾਵਾਂਗੇ। ਬਟ ਆਪਣਾ ਹਲੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ ਨੇ, ਪਰ ਜੋ ਕਨਕਲੂਸਿਵ ਚੀਜ਼ ਹੈਗੀ ਹੈ, ਆਫਟਰ ਪ੍ਰੋਪਰ ਇਨਵੈਸਟੀਗੇਸ਼ਨ ਤੇ ਆਫਟਰ ਪ੍ਰੋਪਰ ਪੋਸਟਮਾਰਟਮ ਉਹੀ ਦੱਸ ਪਾਵਾਂਗੇ। ਉਹ ਗੱਲਾਂ ਬਹੁਤ ਸਾਰੀਆਂ ਆ ਰਹੀਆਂ ਨੇ, ਬਟ ਆਪਣਾ ਨਾ ਜੋ branch is a very scientific branch, ਤੇ ਕੱਲ ਪ੍ਰੋਪਰ ਸਾਇੰਟੀਫਿਕ ਤਰੀਕੇ ਨਾਲ ਦਾ ਪੋਸਟਮਾਰਟਮ ਕਰਾ ਕੇ ਫਿਰ ਹੀ ਕੋਈ ਐਗਜ਼ੈਕਟ ਕਾਜ਼ ਦੱਸ ਪਾਵਾਂਗੇ ਕਿਸ ਤਰ੍ਹਾਂ ਡੈਥ ਹੋਈ ਹੈ। ਸਰ ਦੇਖੋ, it is very hard to say ਕਿ ਸ਼ਰਾਬ ਪੀਣ ਨਾਲ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਕਿਉਂਕਿ ਐਜ਼ ਸੱਚ ਬੋਡੀ ਦੇ ਉੱਪਰੋਂ ਕੋਈ ਬਹੁਤ ਜ਼ਿਆਦਾ ਪ੍ਰੋਫਾਊਂਡ ਸਮੈਲ ਆਫ ਐਲਕੋਹਲ ਨਹੀਂ ਆ ਰਹੀ ਤੇ it is very hard to say. ਜਦ we will do a postmortem ਤਾਂ ਹੀ we'll be in a better place ਦੱਸਣ ਲਈ ਵੀ ਕਿਸ ਤਰ੍ਹਾਂ ਡੈਥ ਹੋਈ ਹੈ ਇਹਨਾਂ ਦੀ।
ਜੀ, ਮੌਕੇ ਤੇ ਆਏ। ਦੇਖੋ, ਸ਼ਰਾਬ ਪੀਣ ਨਾਲ ਡੈਥ ਹੋਈ ਆ ਕਿਸੇ ਦੀ। ਬਾਕੀ ਦੇਖ ਲੈਂਦੇ ਆ ਜੋ ਇਨਫੋਰਮੇਸ਼ਨ ਆਈ ਹੈ, ਬਾਕੀ ਉਹਦਾ ਚੀਜ਼ ਪੋਸਟਮਾਰਟਮ ਨੇ ਕਲੀਅਰ ਕਰਨੀ ਹੈਗੀ ਹੈ। ਜਸਟ ਹਾਲੇ ਇਨਫੋਰਮੇਸ਼ਨ ਕੋਈ ਆਈ ਹੈ ਸਾਨੂੰ, ਬਾਕੀ ਤਾਂ ਇੱਕ ਵਾਰ ਸਾਰੀ ਚੀਜ਼ ਕਲੀਅਰ ਕਰ ਲਈਏ, ਘਰਦਿਆਂ ਤੋਂ ਪੁੱਛਗਿੱਛ ਕਰ ਲਈਏ, ਬਾਕੀ ਤਾਂ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਹੈ।